ਨਾਲੇ ਧੁੱਪ ਕੱਢ ਰੱਖੀ ਆ, ਨਾਲ ਹੀ ਮੀਂਹ ਪਾਈ ਜਾਂਦਾ। ਇਹ ਨੇ ਰੰਗ ਕਰਤਾਰ ਦੇ। ਵਿੱਚ ਕਹਿੰਦੇ ਨੇ ਇਸ ਟਾਈਮ ਦੇ ਵਿੱਚ ਜੇ ਮੀਂਹ ਪਵੇ, ਕਹਿੰਦੇ ਗਿੱਦੜ ਤੇ ਗਿੱਦੜੀ ਦਾ ਵਿਆਹ ਹੁੰਦਾ। ਪੁਰਾਣੀਆਂ ਕਹਾਵਤਾਂ ਨੇ, ਪਹਿਲਾਂ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਜਿਹੜੇ ਵਿਚਾਰ ਕੀਤੇ ਜਾਂਦੇ ਸੀ, ਰੱਖੇ ਜਾਂਦੇ ਸੀਗੇ। ਜੇ ਕਹਿੰਦਾ ਧੁੱਪ ਦੇ ਵਿੱਚ ਮੀਂਹ ਪਾ ਦੇ ਰੱਬ, ਉਦੋਂ ਐਂ ਕਹਿ ਦਿੰਦੇ ਗਿੱਦੜ ਤੇ ਗਿੱਦੜੀ ਦਾ ਵਿਆਹ ਹੁੰਦਾ। ਅਤੇ ਇਹ ਦੱਸੋ ਕਹਾਵਤ ਕਿਹਨੇ ਕਿਹਨੇ ਸੁਣੀ ਆ, ਜ਼ਰੂਰ ਕਮੈਂਟਾਂ ਦੇ ਵਿੱਚ। ਅਤੇ ਦੇਖ ਸਕਦੇ ਹੋ ਤੁਸੀਂ ਮੀਂਹ, ਅਤੇ ਨਾਲੇ ਧੁੱਪ ਕੱਢ ਰੱਖੀ ਆ। ਆਹ ਦੇਖੋ ਪਿੰਡ ਅੱਕਾਂਵਾਲੀ ਦੇ ਵਿੱਚ ਨਾਲ ਨਾਲ ਮੀਂਹ ਪਾ ਰਿਹਾ, ਨਾਲੇ ਪੂਰੀ ਧੁੱਪ ਦੇ ਵਿੱਚ। ਘੱਟੋ ਘੱਟ ਹੋ ਗਏ ਪੰਜ ਦਸ ਮਿੰਟ ਪੈਂਦੇ ਨੂੰ। ਤੇ ਉਹ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਵੀ ਕਿਹਨੇ ਕਿਹਨੇ ਸੁਣੀ ਹੈ ਇਹ ਕਹਾਵਤ। ਅੱਗੇ ਕਹਿੰਦੇ ਹੁੰਦੇ ਸੀਗੇ ਗਿੱਦੜ ਤੇ ਗਿੱਦੜੀ ਦਾ ਵਿਆਹ ਹੁੰਦਾ ਜਦੋਂ ਧੁੱਪ ਹੋਵੇ ਅਤੇ ਬਾਰਿਸ਼ ਪੈਂਦੀ ਹੋਵੇ। ਇਹ ਤੁਸੀਂ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਜਾਂ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਬਾਰਿਸ਼ ਹੋ ਰਹੀ ਆ, ਤਾਂ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ।